ਪ੍ਰਗਟ ਭਏ, ਪ੍ਰਗਟ ਭਏ ਗੁਰ ਤੇਗ ਬਹਾਦਰ। ਪ੍ਰਗਟ ਭਏ ਗੁਰ ਤੇਗ ਬਹਾਦਰ। ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਤੇਗ ਬਹਾਦਰ ਸਿਮਰਿਐ। ਤਿਲਕ ਜੰਜੂ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਕੀਨੋ ਬੜੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਕੀਨੋ ਬੜੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ। ਕੋਸ਼ਿਸ਼ ਕਰੋ ਵੀ ਅੱਖਾਂ ਬੰਦ ਕਰਕੇ ਤੇ ਚਾਂਦਨੀ ਚੌਂਕ ਦਿੱਲੀ ਪਹੁੰਚੋ, ਜਿੱਥੇ ਮਹਾਰਾਜ ਜੀ ਸ਼ਹੀਦ ਹੋਏ ਸੀ। ਆਪਣੀ ਹਾਜ਼ਰੀ ਲਵਾਓ। ਇਹ ਸਾਲ ਉਹੀ ਹੈ, ਤਿੰਨ ਸੌ ਪੰਜਾਹ ਸਾਲ ਬਾਅਦ ਉਹੀ ਦਿਨ ਆਇਆ ਜਿੱਥੇ ਸਤਿਗੁਰ ਨੇ ਸਾਡੇ ਲਈ ਆਪਣਾ ਸੀਸ ਦਿੱਤਾ ਸੀ। ਅਸੀਂ ਪੰਜ ਮਿੰਟ ਵੀ ਨਹੀਂ ਦੇ ਸਕਦੇ ਉਹਨੂੰ। ਆਪਣੇ ਪਿਆਰੇ ਗੁਰਸਿੱਖਾਂ ਨੂੰ ਵਾਰ ਦਿੱਤਾ ਸੀ ਸਾਡੇ ਤੋਂ। ਆਪਾਂ ਕਹਿੰਦੇ ਆ ਨਾ ਤਿੰਨ ਵਿੱਚੋਂ ਨਾ ਤੇਰਾਂ ਵਿੱਚੋਂ, ਇਹਦਾ ਮਤਲਬ ਹੈ, ਇਹਦੇ ਦੋ ਮਤਲਬ ਨੇ, ਇਹਦੇ ਤਿੰਨ ਮਤਲਬ ਨੇ। ਆਪਾਂ ਦੋ ਮਤਲਬ ਤੁਹਾਨੂੰ ਦੱਸਦੇ ਹਾਂ। ਕਲਾਸ ਵਿੱਚੋਂ।